DOSANJH Punjab ਦਾ ਸੁਪਰਸਟਾਰ। ਮੈਂ ਇਹਦੇ ਖਿਲਾਫ ਇੱਕ ਵੀਡੀਓ ਪਾਇਆ ਸੀ ਵੀ ਇਹ ਕਿਵੇਂ ਆਪਣੀ ਜਾਤ ਛੁਪਾਉਂਦਾ, ਪਿੰਡ ਨਹੀਂ ਜਾਂਦਾ ਆ ਉਹ। ਤਾਂ ਕਿਸੇ ਲਾਗੇ ਪਾਸੇ ਦੇ ਨੇ ਮੈਨੂੰ ਬਕਾਇਦਾ ਕਾਲ ਕਰਕੇ ਦੱਸਿਆ ਕਿ ਭਰਾ, ਇਹ ਤੇ ਆਪਣੇ ਪਿਓ ਨੂੰ ਮਿਲਦਾ ਵੀ ਹੈ ਨਹੀਂ। ਇਹਦਾ ਪਿਓ ਬੁੱਢਾ ਲੋਕਾਂ ਨੂੰ ਹੱਥ ਜੋੜ ਜੋੜ ਕਹਿੰਦਾ ਰਹਿੰਦਾ, "ਉਹ ਮੇਰੇ ਮੁੰਡੇ ਨੂੰ ਕਹੋ ਮੈਨੂੰ ਮਿਲ ਜਾਏ, ਮੇਰੇ ਮੁੰਡੇ ਨੂੰ ਕਹੋ ਮੈਨੂੰ ਮਿਲ ਜਾਏ।" ਇਹ ਪਿੰਡ ਆਪਣੇ ਪਿਓ ਨੂੰ ਨਹੀਂ ਮਿਲਣ ਜਾਂਦਾ। ਇਹੋ ਜਿਹੇ ਯਾਰ ਸਾਡੇ ਸੁਪਰਸਟਾਰ ਆ, ਇਹੋ ਜਿਹੇ ਲੋਕ ਸਾਡੇ ਹੀਰੋ ਆ। ਕਹਿੰਦੇ ਚੰਗੇ ਕਿਰਦਾਰ ਪੂਰੀ ਕੌਮ ਨੂੰ ਅੱਗੇ ਲੈ ਜਾਂਦੇ ਤੇ ਮਾੜੇ ਕਿਰਦਾਰ ਪੂਰੀ ਕੌਮ ਨੂੰ ਲੈ ਕੇ ਬਹਿ ਜਾਂਦੇ। ਆਹ ਜਿਹੜਾ ਸ਼ੋਅ ਹੋਣਾ ਸੀ, ਉਹ ਸਿੱਧੂ ਮੂਸੇਵਾਲੇ ਨੇ ਕਰਨਾ ਸੀ ਪੂਰੇ ਵਰਲਡ ਵਿੱਚ। ਭਾਈ ਸਿੱਧੂ ਮੂਸੇਵਾਲਾ ਵਾਕਿਆ ਐਕਚੁਅਲ ਪੰਜਾਬੀ ਆ, ਰੀਅਲ ਪੰਜਾਬੀ ਆ, ਇਹ 'ਚ ਕੋਈ ਸ਼ੱਕ ਨਹੀਂ। ਉਹ ਫਿਰ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋ ਗਈ ਤੇ ਫਿਰ ਸ਼ੋਅ ਉਹਨਾਂ ਨੂੰ ਕੌਣ ਚਾਹੀਦਾ ਸੀ ਤੇ ਉਹਨਾਂ ਨੇ ਇਹਨੂੰ ਲੈ ਕੇ ਸ਼ੋਅ ਕੀਤਾ ਤੇ ਉਹ ਸ਼ੋਅ ਵਾਲੀ ਕੰਪਨੀ ਨੂੰ ਵੀ ਪਤਾ ਸੀ ਵੀ ਇਹ ਨਕਲੀ ਆ, ਇਹ ਹੈ ਨਹੀਂ ਪੱਲੇ ਕੱਖ, ਇਹ ਸੋਸ਼ਲ ਮੀਡੀਆ ਦੀ ਪੀਆਰਸ਼ਿਪ ਨਕਲੀ ਕਰ ਕਰਕੇ ਸਟਾਰ ਬਣਿਆ ਹੋਇਆ ਆ। ਹੈਂ, ਇਹਨੇ ਕੋਈ ਚੱਜ ਦਾ ਗਾਣਾ ਨਹੀਂ ਗਾਇਆ। ਇਹਨੇ ਔਰਤ ਨੂੰ ਇੱਕ ਵਸਤੂ ਦਿਖਾਇਆ, ਲੱਕ 28 ਕੁੜੀ ਦਾ, ਤੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਇਹ ਆਹ ਵਾਲਾ ਆ। ਉਹਨਾਂ ਫਿਰ ਉਹ ਨਕਲੀ ਸ਼ੋਸ਼ੇਬਾਜ਼ੀਆਂ ਕਰ ਕਰਕੇ ਆਪਣਾ ਸ਼ੋਅ ਚਲਾ ਲਿਆ। ਜਿੱਦਣ ਸ਼ੋਅ ਖਤਮ ਹੋਇਆ, ਇਹ ਜ਼ੀਰੋ ਹੋ ਗਿਆ। ਇਹ ਕਹਿੰਦੇ ਆਪਣੇ ਪਿਓ ਨੂੰ ਵੀ ਮਿਲਣ ਨਹੀਂ ਜਾਂਦਾ ਘਰ ਪਿੰਡ ਆਪਣੇ। ਇਹੋ ਜਿਹੇ ਕਿਰਦਾਰ ਯਾਰ ਸਾਨੂੰ ਲੀਡ ਕਰਨਗੇ। ਵੀਰੋ, ਸੋਸ਼ਲ ਮੀਡੀਆ ਤੇ ਨਾ ਜਾਇਆ ਕਰੋ। ਇਹ ਸੋਸ਼ਲ ਮੀਡੀਆ ਤੇ ਜਿੰਨੇ ਖਾਚੇ ਆ ਨਾ, ਇਹ ਜਿੰਨੇ ਖਾਚੇ ਆ ਸੋਸ਼ਲ ਮੀਡੀਆ ਤੇ, ਇਹ ਕਰਦੇ ਕੀ ਆ ਵੀ ਇਹ ਉੱਥੇ ਭਾੜੇ ਦੇ ਵੀਡੀਓ ਬਣਾ ਬਣਾ ਕੇ ਜਨਤਾ ਨੂੰ ਦਿਖਾ ਦਿੰਦੇ ਆ ਤੇ ਜਨਤਾ ਮੰਨ ਜਾਂਦੀ ਵੀ ਬੱਲੇ ਬੱਲੇ, ਇਹ ਤਾਂ ਬੰਦਾ ਹੀ ਬੜਾ ਵਧੀਆ। ਔਰ ਪੰਜਾਬ ਦੇ ਲੋਕ ਜਿਹਨੇ ਹੁਣ ਬਾਬਾ ਨਾਨਕ ਕਹਿੰਦਾ ਸੀ, "ਭੇਖ ਦਿਖਾਵਾ ਜਗਤ ਮੈਂ ਲੁੱਟਣ ਦਾ ਘੜਵੰਜ", ਵੀ ਇਹ ਭੇਖ ਜਿਹੜਾ ਵਾ, ਇਹ ਲੁੱਟਣ ਦਾ ਇੱਕ ਬਹੁਤ ਵਧੀਆ ਸਾਧਨ ਆ। ਤੇ ਸਾਡੇ ਜਿਹਨੇ ਪੱਗ ਬੰਨ੍ਹ ਲਈ, ਅਸੀਂ ਉਹਨੂੰ ਹੀ ਰੱਬ ਮੰਨ ਲਿਆ, ਜਿਹਨੇ ਗਾਤਰਾ ਪਾ ਲਿਆ, ਉਹਨੂੰ ਹੀ ਰੱਬ ਮੰਨ ਲਿਆ, ਜਿਹਨੇ ਚੋਲਾ ਪਾ ਲਿਆ ਨਿਹੰਗਾਂ ਦਾ, ਅਸੀਂ ਉਹਨੂੰ ਹੀ ਰੱਬ ਮੰਨ ਲਿਆ। ਘਟੀਆ ਲੋਕਾਂ ਨੇ ਭੇਖ ਰਾਹੀਂ ਸਾਨੂੰ ਐਕਸਪਲੋਇਟ ਕਰ ਦਿੱਤਾ, ਸਾਨੂੰ ਲੁੱਟ ਲਿਆ ਘਟੀਆ ਲੋਕਾਂ ਨੇ। ਇਹਨਾਂ ਚਾਰ ਕੁ ਉੱਥੇ ਰੱਬ ਰੱਬ ਦੀਆਂ ਗੱਲਾਂ ਕਹਿਣੀਆਂ ਹੁੰਦੀਆਂ, ਬਾਬੇ ਨਾਨਕ ਦਾ ਗਾਣਾ ਗਾ ਕੇ ਸੁਣਾ ਦੇਣਾ ਹੁੰਦਾ। ਲੋਕ ਐਡੇ ਭੋਲੇ ਪੰਜਾਬ ਦੇ, ਮੰਨ ਲੈਣਾ ਬੱਲੇ ਬੱਲੇ, ਤੇ ਬੰਦਾ ਬੜਾ ਚੰਗਾ। ਹੈਂ, ਕੀ ਦੇਣ ਆ ਇਹਨਾਂ ਦੀ ਪੰਜਾਬ ਨੂੰ ਯਾਰ? ਪੰਜਾਬ ਲੁੱਟਿਆ ਗਿਆ ਯਾਰ, ਉੱਜੜ ਗਿਆ ਪੰਜਾਬ, ਨਸ਼ੇ ਦੀ ਮੰਡੀ ਬਣ ਗਿਆ, ਬੇਰੋਜ਼ਗਾਰੀ ਦਾ ਹੱਬ ਬਣ ਗਿਆ ਯਾਰ।
اوہدا کارن آ کہ ساڈے جنہاں نوں اسیں سن رہے سی، اوہ چنگے کردار نہیں سن، اوہ گندے ਕਿਰਦਾਰ ਸਨ, ਬਹਿਰੂਪੀਏ ਸਨ, ਡਬਲ ਫੇਸਡ ਸਨ, ਨਕਾਬਪੋਸ਼ ਸਨ ਉਹ ਲੋਕ। ਜਿਹੜਾ ਬੰਦਾ ਆਪਣੇ ਪਿਓ ਨੂੰ ਮਿਲਣ ਨਹੀਂ ਜਾਂਦਾ, ਘਰ ਵਾਲੀ ਇਹਨੇ ਆਪਣੀ ਛੱਡੀ ਹੋਈ ਆ। ਉਹੋ ਜਿਹੇ ਬੰਦੇ ਅਸੀਂ ਆਪਣੇ ਹੀਰੋ ਮੰਨ ਲਏ, ਉਹਨਾਂ ਨੂੰ ਆਈਡੀਅਲ ਮੰਨ ਲਿਆ। ਬੜੇ ਬੰਦੇ ਸੀ ਯਾਰ, ਕਲਾਕਾਰ ਹੁੰਦੇ ਸੀ ਲੁਧਿਆਣੇ ਦੇ, ਸੱਚੀਂ ਯਾਰ, ਰੱਬ ਬੰਦੇ ਸੀ ਯਾਰ, ਉਹਨਾਂ ਦੀ ਪੂਜਾ ਕਰਦੇ ਲੋਕੀ ਅੱਜ ਵੀ। ਵਾਕਿਆ ਜਿੱਥੇ ਜਦ ਕਿ ਜ਼ਮਾਨਾ ਪੁਰਾਣਾ ਹੋ ਗਿਆ, ਅੱਜ ਵੀ ਜਿੱਥੇ ਮੁਹੰਮਦ ਸਦੀਕ, ਕੁਲਦੀਪ ਮਾਣਕ, ਉਹਨਾਂ ਦੇ ਲੋਕ ਘਰ ਵੇਖਣ ਜਾਂਦੇ ਆ, ਅੱਜ ਵੀ ਉਹਨਾਂ ਦੇ ਗਾਣੇ ਸੁਣਦੇ ਯਾਰ, ਉਹਨਾਂ ਦੇ ਗਾਣੇ ਸੁਣੋ, ਭਾਵੇਂ ਗਾਣਾ ਵਲਗਰ ਹੀ ਹੋਊ, ਉਹ 'ਚ ਵੀ ਇੱਕ ਸ਼ਿਕਸ਼ਾ ਹੋਊਗੀ। ਇਹਨਾਂ ਕੀ ਵਿਖਾਇਆ? ਜਿੱਥੇ ਹੁੰਦੀ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ। ਸਭ ਤੋਂ ਜ਼ਿਆਦਾ ਐਕਸਪਲੋਇਟ ਹੀ ਜੱਟ ਹੋਇਆ ਪੰਜਾਬ 'ਚ। ਮਜ਼ਦੂਰ ਤਾਂ ਉਹ ਹੀ ਖਤਮ ਆ। ਮਜ਼ਦੂਰ ਦਾ ਤੇ ਇਹ ਆ ਵੀ ਮਜ਼ਦੂਰ ਜਾਊਗਾ, 500 ਦੀ ਦਿਹਾੜੀ ਕਰਕੇ ਲਿਆਊਗਾ ਤੇ ਘਰ ਉਹਦੇ ਰੋਟੀ ਪੱਕਣੀ ਆ, ਨਹੀਂ ਤੇ ਮਜ਼ਦੂਰ ਨੂੰ ਰੋਟੀ ਨਹੀਂ ਮਿਲਣੀ, 2 ਦਿਨ ਦਿਹਾੜੀ ਨਾ ਜਾਵੇ। ਮਜ਼ਦੂਰ ਦੀ ਇਹ ਹਾਲਤ ਆ। ਤੇ ਜੱਟ ਦੇ ਗਲ ਇੱਕ ਗੁਲਾਮੀ ਪਈ ਹੋਈ ਆ ਕਰਜ਼ੇ ਦੀ। ਉਹ ਗੁਲਾਮੀ ਕਿਹੋ ਜਿਹੀ ਪਈ ਹੋਈ ਆ ਵੀ ਉਹਨੂੰ ਮਜਬੂਰੀ 'ਚ ਮੁੰਡੇ ਦਾ ਵਿਆਹ ਕਰਨਾ ਹੀ ਪੈਣਾ। ਫਿਰ ਉਹ 10 ਸਾਲ ਕਰਜ਼ਾ ਲਾਹੁੰਦੇ ਨੂੰ ਲੱਗ ਜਾਣੇ, ਉਸ ਤੋਂ ਬਾਅਦ ਕੁੜੀ ਦਾ ਵਿਆਹ ਕਰਨਾ, ਫਿਰ 10 ਸਾਲ ਉਹ ਵਿਆਜ ਹੀ ਲਾਹੀ ਜਾਂਦਾ, ਕਰਜ਼ੇ ਦਾ ਵਿਆਜ ਹੀ ਲਾਹੀ ਜਾਂਦਾ। ਸੁੱਖ ਚੈਨ ਹੈ ਨਹੀਂ ਜ਼ਿੰਦਗੀ 'ਚ। ਪੰਜਾਬ ਪੂਰਾ, ਪੰਜਾਬੀਅਤ ਸਲੇਵ ਬਣ ਗਈ ਯਾਰ, ਸਲੇਵ ਬਣ ਗਈ। ਔਰ ਇਹ ਨਚਾਰ ਤੇ ਭੰਡ ਮਹਿਕਮਾ ਵੀਰੋ, ਈਰਾਨੀ ਫਿਲਮਾਂ, ਆਸਾਮੀ ਫਿਲਮਾਂ, ਮਲਿਆਲਮ ਫਿਲਮਾਂ, ਇਹੋ ਜਿਹੀਆਂ ਫਿਲਮਾਂ ਬਣਾਉਂਦੇ, ਇਸ ਢੰਗ ਨਾਲ ਸਮਾਜ ਨੂੰ ਉਹ ਯਾਰ ਜਗਾਉਂਦੇ ਆ ਨਾ ਕਿ ਉਹਨਾਂ ਦੀ ਪੂਜਾ ਹੁੰਦੀ ਆ। ਇਹਨਾਂ ਠੱਗਾਂ ਨੇ, ਚੋਰਾਂ ਨੇ, ਬਹਿਰੂਪੀਆਂ ਨੇ, ਨਕਾਬਪੋਸ਼ਾਂ ਨੇ, ਡਬਲ ਫੇਸਡ ਵਾਲਿਆਂ ਨੇ ਇੱਕ ਨਕਲੀ ਚਿਹਰਾ ਘੜ ਕੇ ਲੋਕਾਂ ਨੂੰ ਵਿਖਾ ਤਾ, ਲੋਕ ਕੀਲੇ ਗਏ ਤੇ ਇਹਨਾਂ ਨੇ ਸਮਾਜ ਦਾ ਬੇੜਾ ਗਰਕ ਕਰਤਾ, ਉਹਨੂੰ ਲੁੱਟ ਲਿਆ। ਇਹਦਾ ਬੰਗਲਾ ਪਤਾ DILJIT ਦਾ ਕਿੱਥੇ ਆ? ਜਿੱਥੇ ਵੱਡੇ ਵੱਡੇ ਹਾਲੀਵੁੱਡ ਦੇ ਸਟਾਰਾਂ ਦੇ ਬੰਗਲੇ ਆ ਨਾ, ਲਾਸ ਐਂਜਲਸ ਵਿੱਚ, ਇਹਦੇ ਘਰ ਨੂੰ ਵੀ ਅੱਗ ਲੱਗ ਗਈ ਦੱਸਦੇ, ਪਰ ਇਹਨੇ ਛੁਪਾ ਕੇ ਰੱਖਿਆ ਵੀ ਮੇਰੀ ਬੇਇੱਜ਼ਤੀ ਹੋ ਜੂਗੀ, ਲੋਕਾਂ ਕਹਿਣਾ ਵੀ ਯਾਰ ਪੈਸਾ ਤੇ ਕਮਾਇਆ ਪੰਜਾਬ ਤੋਂ ਤੇ ਇਨਵੈਸਟ ਇੱਥੇ ਕੀਤਾ, ਪਿੰਡ ਪੰਜਾਬ ਇਹਨਾਂ ਦੀ ਕੋਠੀ ਵੀ ਹੈ ਨਹੀਂ, ਪੰਜਾਬ ਇਹਨਾਂ ਮਰਲਾ ਜ਼ਮੀਨ ਵੀ ਨਹੀਂ ਲਈ। ਸਲੂਟ ਆ sidhu moose wala ਨੂੰ ਯਾਰ, ਪੰਜਾਬ ਦੀ ਜਵਾਨੀ ਨੂੰ ਜਗਾਇਆ ਉਹਨੇ। ਉਹਦੀ ਮੌਤ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਨੌਜਵਾਨ ਵਿਦੇਸ਼ ਛੱਡ ਕੇ ਉਹਨਾਂ ਆ ਕੇ ਕੋਠੀਆਂ ਪਾਈਆਂ ਪੰਜਾਬ 'ਚ ਕਿ ਯਾਰ ਵੀਰੇ, ਜਿਹੋ ਜਿਹਾ ਦੇਖੋਗੇ ਉਹੋ ਜਿਹਾ ਹੋ ਜਾਵਾਂਗੇ।
ਪਰ ਇਹਨੇ ایہو جیہاں نے اوتھے جدوں شو جیہا چلدا سی، نقلی خبراں پھیلاتیاں جی، دلجیت دی بل ਬੋਰਡ ਤੇ ਕੀ ਆ ਗਈ ਆਪਣੇ ਕੋਲੋਂ ای۔ ਸਿੱਧੂ ਮੂਸੇਵਾਲੇ ਦਾ ਆਇਆ ਸੀ, ਦੁਨੀਆ ਜਾਣਦੀ ਸੀ। اوہناں ਸ਼ੋਅ ਚਲਾਉਣਾ ਸੀ, ਇਹ ਨਕਲੀ ਜਿਹਾ ਅੱਗੇ ਕਰ ਕਰਕੇ ਇਹਨੂੰ ਨਚਾਰ ਜਿਹਾ ਨੂੰ, ਦਲਜੀਤ ਸਭ ਤੋਂ ਵੱਡੀ ਏਸ਼ੀਆ ਦੀ ਸੈਲੀਬ੍ਰਿਟੀ ਬਣ ਗਿਆ, ਦਲਜੀਤ ਉਹ ਬਣ ਗਿਆ। ਲੋਕਾਂ ਨੇ ਜੋ ਵੇਖਿਆ ਉਹੀ ਮੰਨ ਲੈਣਾ। ਸਮਾਜ ਵਿੱਚ 1000 ਪਿੱਛੇ ਦੋ ਤਿੰਨ ਬੰਦੇ ਹੁੰਦੇ ਆ ਜਿਹੜੇ ਦਿਮਾਗ ਤੋਂ ਕੰਮ ਲੈਂਦੇ ਆ। ਜਿੱਥੇ 20% ਲੋਕ ਦਿਮਾਗ ਤੋਂ ਕੰਮ ਕਰਨ ਲੱਗ ਪਏ ਜਿਸ ਸਮਾਜ ਵਿੱਚ, ਉਸ ਸਮਾਜ ਦੀ ਤਰੱਕੀ ਹੋ ਜਾਂਦੀ ਆ। ਤੇ ਅਸੀਂ ਯਾਰ ਇਹਨਾਂ ਕਿਹਨਾਂ ਨੂੰ ਵੇਖ ਲਿਆ, ਜਿਹੜਾ ਆਪਣੇ ਪਿਓ ਨੂੰ ਮਿਲਣ ਨਹੀਂ ਜਾਂਦਾ ਪਿੰਡ, ਜਿਹਨੇ ਜੰਮਿਆ, ਉਹ ਪੰਜਾਬ ਦਾ ਹੀਰੋ ਆ। ਉਹਨੂੰ ਪੰਜਾਬੀ ਆਪਣਾ ਹੀਰੋ ਮੰਨ ਕੇ ਬੈਠੇ ਆ। ਗੰਦੇ ਕਿਰਦਾਰ ਕਦੀ ਕਿਸੇ ਕੌਮ ਦਾ ਭਲਾ ਨਹੀਂ ਕਰ ਸਕਦੇ। ਗੰਦੇ ਕਿਰਦਾਰ ਗੰਦਗੀ ਹੀ ਕਰ ਸਕਦੇ ਆ। ਅੱਜ ਨਹੀਂ ਕੱਲ੍ਹ ਇਹ ਅਸਲੀਅਤ ਸਾਹਮਣੇ ਆਉਣੀ ਇਹਨਾਂ ਜਿੰਨੇ ਨਚਾਰ ਭੰਡ ਚੰਡੀਗੜ੍ਹੀ ਇਹਨਾਂ ਦੀ। ਨਾ ਤਾਂ ਮੇਰੇ ਉਹ ਨਚਾਰ ਭੰਡ ਚੰਡੀਗੜ੍ਹੀ ਮਾਮੇ ਦੇ ਮੁੰਡੇ ਲੱਗਦੇ ਆ ਤੇ ਨਾ ਮੇਰੇ ਲੁਧਿਆਣੇ ਵਾਲੇ ਮਾਮੇ ਦੇ ਮੁੰਡੇ ਲੱਗਦੇ ਜਿਹੜੇ ਕਲਾਕਾਰ ਸੀ, ਜਿਨ੍ਹਾਂ ਨੂੰ ਆਪਾਂ ਮੱਥਾ ਟੇਕਦੇ ਆ। ਨਚਾਰ ਅਮਰਿੰਦਰ ਗਿੱਲ ਵਰਗੇ ਚੰਗੇ ਬੰਦੇ ਹੈਗੇ, ਹਰਭਜਨ ਮਾਨ ਵਰਗੇ ਚੰਗੇ ਬੰਦੇ ਹੈਗੇ ਆ, ਹਰਜੀਤ ਹਰਮਨ ਵਰਗੇ ਚੰਗੇ ਬੰਦੇ ਹੈਗੇ ਆ, ਅਨੁਰਾਗ ਸਿੰਘ ਡਾਇਰੈਕਟਰ, ਸਿਮਰ ਭਾਜੀ ਅੰਗਰੇਜ਼ ਵਾਲਾ, ਪੰਕਜ ਬਤਰਾ, ਹੋਰ ਚੰਗੇ ਬੰਦੇ ਵੀ ਹੈਗੇ ਆ। ਪਰ ਦੋ ਚਾਰ ਚੰਗੇ ਬੰਦਿਆਂ ਨਾਲ ਜਿੱਥੇ ਕੰਜਰਾਂ ਦਾ ਮੇਲਾ ਹੀ ਲੱਗਾ ਹੋਵੇ ਤੇ ਉੱਥੇ ਦੋ ਚਾਰ ਚੰਗੇ ਬੰਦਿਆਂ ਦੀ ਕਿੰਨੀ ਕੁ ਵੈਲਿਊ ਆ, ਤੇ ਕਿੰਨਾ ਕੁ ਕਰ ਪਾਉਣਗੇ? ਪੰਜਾਬ ਦਾ ਸਮਾਜ ਦਾ ਬੇੜਾ ਬੜੇ ਵੱਡੇ ਲੈਵਲ ਤੇ ਗਰਕ ਹੋ ਗਿਆ ਯਾਰ। ਜਿਹੜੀ ਅੰਮ੍ਰਿਤਸਰ ਜਿਹੜੀ ਪਰੇਡ ਗੇਜ ਦੀ ਹੀ, ਇਹਨੂੰ ਬੰਦ ਕਰ ਦਿਓ ਜੀ, ਇਹ ਆਪਾਂ ਲੱਗਣ ਨਹੀਂ ਦੇਣੀ। ਯਾਰ, ਘਰ ਘਰ ਮੁੰਡੇ ਟੈਂਪੂ ਬਣ ਰਹੇ ਆ ਯਾਰ। ਸਾਡਾ ਸਮਾਜ ਇੰਨਾ ਥੱਲੇ ਨੂੰ ਜਾ ਰਿਹਾ, ਇੰਨਾ ਥੱਲੇ ਨੂੰ ਜਾ ਰਿਹਾ ਯਾਰ। ਕੀ ਹੋਏਗਾ ਸਾਡੇ ਸਮਾਜ ਦਾ ਫਿਊਚਰ ਯਾਰ? ਇੱਕ ਪੀੜ੍ਹੀ ਪਹਿਲੋਂ ਗੋਲੀਆਂ ਨਾਲ ਭੁੰਨੀ ਗਈ, ਉਹ ਮੈਂ ਆਪਣੇ ਅੱਖੀਂ ਵੇਖੀ, ਮੈਂ ਛੋਟਾ ਜਿਹਾ ਹੁੰਦਾ ਸੀ। ਫਿਰ ਸਮੈਕ ਪੰਜਾਬ 'ਚ ਸਮੈਕ ਹੀ ਸਮੈਕ ਹੋ ਗਈ ਸੀ, ਉਹ ਪੀੜ੍ਹੀ ਇੱਕ ਖਾ ਲਈ, ਜਵਾਨੀ ਖਾਧੀ ਗਈ। ਇੱਕ ਪੀੜ੍ਹੀ ਚਿੱਟੇ ਦਾ ਸ਼ਿਕਾਰ ਹੋ ਗਈ, ਮੈਂ ਖੁਦ ਵੀ ਨਸ਼ੇ ਦਾ ਸ਼ਿਕਾਰ ਹੋ ਗਿਆ ਸੀ। ਬੜੀ ਮੁਸ਼ਕਲ ਨਾਲ ਉਸ ਦਲਦਲ ਚੋਂ ਮੈਂ ਨਿਕਲਿਆ। ਮੈਂ ਬਰਬਾਦ ਹੀ ਹੋ ਚੱਲਿਆ ਸੀ, ਹੁਣ ਨੂੰ ਖਤਮ ਹੋ ਜਾਣਾ ਸੀ। ਇੱਕ ਪੀੜ੍ਹੀ ਵਿਦੇਸ਼ਾਂ 'ਚ ਹੁਣ ਸਾਡੀ ਕੰਮ ਲੱਭ ਰਹੀ ਆ, ਬਾਰਡਰ ਟੱਪ ਟੱਪ ਜਾ ਰਹੀ, ਉਹ ਪੰਜਾਬ ਰਹਿਣਾ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਜੇਹੜੀ ਜਵਾਨੀ ਆ, ਉਹ ਡਿਵੈਲਪਮੈਂਟ ਚਾਹੁੰਦੀ ਆ ਯਾਰ। ਇੰਨੇ ਪਛੜੀਆਂ ਚੀਜ਼ਾਂ ਪਿੰਡ, ਨਾ ਕੋਈ ਜਿਮ, ਨਾ ਕੋਈ ਕਲੱਬ, ਨਾ ਕੋਈ ਖੇਡਾਂ, ਨਾ ਕੁਛ ਨਾ ਕੁਛ।
ਉਹ ਡਿਵੈਲਪ ਹੋਈ ਹੋਈ ਜਗ੍ਹਾ ਤੇ ਜਾ ਕੇ ਰਹਿਣਾ ਚਾਹੁੰਦੇ ਆ। ਪਬਲਿਕ ਸਾਡੀ ਕੁਝ ਨਹੀਂ ਹੋ ਸਕਿਆ। ਇਹ ਹਾਂ, ਇਹਨਾਂ ਨਚਾਰਾਂ ਭੰਡਾਂ ਨੇ ਜਿੰਨੇ ਘਟੀਆ ਟਾਈਪ ਦੇ ਲੋਕ ਸੀ, ਸਾਰੇ ਸੈੱਟ ਹੋ ਗਏ, ਸਾਰਿਆਂ ਨੇ ਆਪਣਾ ਜੁਗਾੜ ਕਰ ਲਿਆ, ਪਰ ਆਮ ਜਨਤਾ ਜਿਹੜੀ ਉਹਦਾ ਬੇੜਾ ਗਰਕ ਹੋ ਗਿਆ। ਇਹ ਵੀਰੋ ਜਾਗਣਾ ਪੈਣਾ, ਜਾਗਣਾ ਪੈਣਾ। ਚੰਗੇ ਕਿਰਦਾਰਾਂ ਨੂੰ follow ਕਰੋ ਯਾਰ। ਅਸੀਂ ਭਗਤ ਸਿੰਘ ਦੀ ਨਸਲ ਸੀ, ਪਰ ਅਸੀਂ ਭਗਤ ਸਿੰਘ ਦੇ ਰਾਹਾਂ ਤੇ ਨਹੀਂ ਚੱਲ ਸਕੇ, ਕਿਉਂਕਿ ਭਗਤ ਸਿੰਘ ਦਾ ਇਤਿਹਾਸ ਹੀ ਸਾਡੇ ਤੋਂ ਲੁਕੋਇਆ ਹੋਇਆ ਆ। ਉਹਦੀ ਕਹਾਣੀ ਸਾਰੀ ਨਕਲੀ ਦੱਸੀ ਜਾਂਦੀ ਸਾਨੂੰ, ਜੋ ਦੱਸੀ ਜਾ ਰਹੀ ਉਹ ਭਗਤ ਸਿੰਘ ਥੋੜ੍ਹਾ ਸੀ ਕਿ ਉਹਨੇ ਸਾਂਡਰਸ ਨੂੰ ਮਾਰਤਾ, ਉਹਨੇ ਅਸੈਂਬਲੀ ਬੰਬ। ਨਹੀਂ, ਉਹ ਨਹੀਂ, ਭਗਤ ਸਿੰਘ ਹੋਰ ਸੀਗਾ। ਭਗਤ ਸਿੰਘ ਨੇ ਬੜੇ ਮਹਾਨ ਕੰਮ ਕੀਤੇ ਸੀ। ਬਣਾਵਾਂਗੇ ਆਪਾਂ ਜ਼ਰੂਰ ਕਦੇ ਵੀਡੀਓ ਭਗਤ ਸਿੰਘ ਤੇ ਯਾਰ, ਜ਼ਰੂਰ ਬਣਾਵਾਂਗੇ ਕਦੇ ਵੀਡੀਓ ਭਗਤ ਸਿੰਘ ਤੇ। ਪਰ ਵੀਰੋ, ਇਹਨਾਂ ਨਚਾਰਾਂ ਭੰਡਾਂ ਨੇ ਪੰਜਾਬ ਨੂੰ ਬਹੁਤ ਲੁੱਟ ਲਿਆ। ਇਹਨਾਂ ਦਾ ਬਾਈਕਾਟ ਕਰੋ, ਟੋਟਲੀ ਬਾਈਕਾਟ ਕਰੋ, ਟੋਟਲੀ ਬਾਈਕਾਟ।